ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਸਾਰੇ ਹੈਂਡ ਵਰਕ ਦੇ ਸੂਟ ਰਹਿਣਗੇ ਤੇ ਅਲੱਗ-ਅਲੱਗ ਫੈਬਰਿਕ ਤੇ ਬਣੇ ਹੋਏ ਨੇ। ਮੇਰੀਆਂ ਭੈਣਾਂ, ਜਿੱਦਾਂ ਦੇ ਵੀ ਤੁਸੀਂ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਤੇ ਇਹਨਾਂ ਦੇ ਦੁਪੱਟੇ ਹਜੇ ਰੈਡੀ ਹੋ ਰਹੇ ਨੇ ਜੀ, ਕਿਉਂ ਫਿਰ ਇਹ ਮੈਂ ਹੁਣ ਸਟਿਚਿੰਗ ਲਈ ਦੇਣੇ ਨੇ। ਇੱਕ ਵਾਰ ਆਪਾਂ ਵੀਡੀਓ ਇਦਾਂ ਹੀ ਅਪਲੋਡ ਕਰਦੇ ਹਾਂ। ਅੱਜ ਇਹਨਾਂ ਦੇ ਦੁਪੱਟੇ ਡਾਈ ਕਰਵਾ ਕੇ, ਫਿਨਿਸ਼ਿੰਗ ਕਰਾ ਕੇ ਤੇ ਸੂਟ ਸਟਿਚਿੰਗ ਲਈ ਹੋ ਕੇ ਫਿਰ ਆਪਾਂ ਇੱਕ ਦੋ ਦਿਨ ਦੇ ਵਿੱਚ ਪਾਰਸਲ ਆਉਣਾ। ਤੁਹਾਨੂੰ ਪਤਾ ਵੀ ਪੂਰੀ ਖਿੱਚ ਦੇ ਨਾਲ ਸੂਟ ਰੈਡੀ ਹੁੰਦੇ ਨੇ ਜੀ, ਇੰਨਾ ਟਾਈਮ ਆਪਾਂ ਰੱਖ ਵੀ ਨਹੀਂ ਸਕਦੇ, ਹਨਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਜੇ ਤੁਸੀਂ ਦੇਖਦੇ ਹੋ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਵੀ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਈਏ। ਇੰਸਟਾ ਤੇ ਨਾ ਸਾਡੇ ਹੁਣ ਇੱਕ ਮਹੀਨੇ ਦੇ ਵਿੱਚ ਇਹੋ ਜਿਹੇ ਸਾਰੇ ਕੋਈ ਵੀ ਸੂਟਾਂ ਦੀ ਰੀਲ ਨਹੀਂ ਪਈ। ਕੀ ਕਰੀਏ, ਇੰਨੀ ਖਿੱਚ ਦੇ ਵਿੱਚ ਸੂਟ ਰੈਡੀ ਹੋ ਕੇ ਆਉਂਦੇ ਨੇ, ਫਟਾਫਟ ਇਦਾਂ ਹੀ ਪਾਰਸਲ ਭੇਜ ਦਿੰਦੇ ਆ। ਲਓ ਜੀ, ਸਭ ਤੋਂ ਪਹਿਲਾਂ ਰਹੂਗਾ ਜੀ ਇਸ ਤਰ੍ਹਾਂ ਦਾ ਬਰਾਊਨ ਕਲਰ ਦਾ ਸੂਟ ਹੈ। ਮੈਂ ਤੁਹਾਨੂੰ ਪਿਕ ਲਾਉਂਗੀ ਇਹਦੀ ਨਾਲ ਵੀ ਕਿਵੇਂ ਬਣੂਗਾ। ਇਹ ਫੁੱਲ ਹੈਂਡ ਵਰਕ ਦੇ ਵਿੱਚ ਹੋਇਆ ਹੋਇਆ ਜੀ। ਲਓ ਜੀ, 80 ਗ੍ਰਾਮ ਕਰੇਪ ਤੇ ਹੋਇਆ ਹੋਇਆ। ਆਪਾਂ ਅਰਜਨ ਦੀ ਜਿਹੜੀ ਨੈਚੁਰਲ ਕਰੇਪ ਹੈ ਜੀ, ਉਹ ਤਾਂ ਆਪਾਂ ਲਾਉਣੀ ਛੱਡਤੀ, ਕਿਉਂ ਉਹ ਸਿੰਜਦੀ ਹੈ, ਉਹਦੀ ਕੰਪਲੇਨ ਹੈ। ਲਓ ਜੀ, ਸਾਰਾ ਫੁੱਲ ਹੈਂਡ ਵਰਕ ਦਾ ਕੰਮ ਹੋਊਗਾ। ਦੇਖੋ ਗਲੇ ਤੇ ਕੰਮ ਦੇਖੋ, ਪੂਰਾ ਸਿੱਪੀ ਕੱਟ ਦਾਣਾ ਤੇ ਜਿਹੜਾ ਹੈਗਾ ਜੀ ਦਬਕਾ ਵਗੈਰਾ ਲੱਗਿਆ ਹੋਇਆ ਪੂਰਾ, ਸਾਰਾ ਫੁੱਲ ਹੈਂਡ ਵਰਕ ਹੋਇਆ ਹੈ ਜੀ। ਸ਼ਰਟ ਦੇ ਵਿੱਚ ਇਦਾਂ ਬੂਟੀ ਰਹੂਗੀ ਤੇ ਘੇਰ ਦਾ ਵੀ ਇਸ ਤਰ੍ਹਾਂ ਤੁਹਾਨੂੰ ਕੰਮ ਮਿਲੂਗਾ। ਘੇਰ ਤੇ ਕੰਮ ਦੇਖੋ, ਪੂਰਾ ਫਿਨਿਸ਼ਿੰਗ ਵਾਲਾ ਕੰਮ ਮਿਲੂਗਾ। ਲਓ ਜੀ, ਇਸ ਤਰ੍ਹਾਂ ਦਾ ਕੰਮ ਰਹੂਗਾ ਜੀ। ਇਹਦੀ ਬੇਲ ਹੈ ਜਿਹੜੀ ਬਾਜੂ ਤੇ ਰਹੂਗੀ। ਜੇ ਤੁਸੀਂ ਇਹਦੀ ਸਲਵਾਰ ਤੇ ਨਹੀਂ ਕਰਵਾਇਆ ਹੋਇਆ, ਜੇ ਤੁਸੀਂ ਇਹਦੀ ਸਲਵਾਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਸਲਵਾਰ ਨਾਲ ਤੁਹਾਨੂੰ ਇਹਨਾਂ ਦੇ ਰੇਟ ਨੇ ਫਿਰ ਜਿਹੜੇ ਥੋੜ੍ਹੇ ਜਿਹੇ ਵਾਧੇ ਘਟਦੇ ਰਹਿੰਦੇ ਨੇ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ। ਰੇਟ ਇਹਦੇ ਆਪਾਂ ਤਾਂ ਨਹੀਂ ਦੱਸ ਰਹੇ ਜੀ, ਨਾਲ ਇਹਨਾਂ ਦੇ ਦੁਪੱਟੇ ਨਹੀਂ ਰੈਡੀ ਹੋਏ ਹੋਏ ਹਜੇ। ਤੇ ਜੇ ਤੁਹਾਨੂੰ ਸਹੀ ਲੱਗਿਆ ਹਨਾ ਤਾਂ ਤੁਸੀਂ ਕਰਵਾ ਸਕਦੇ ਹੋ। ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਸਸਤਾ ਕਰਨਾ ਚਾਹੁੰਦੇ ਹੋ ਜੀ, ਤਾਂ ਤੁਸੀਂ ਇਹਦੇ ਵਿੱਚ ਫੁੱਲ ਹੈਂਡ ਵਰਕ ਨਾ ਕਰਵਾਇਓ ਹਨਾ, ਹਰੇਕ ਭੈਣ ਦੇ ਬਜਟ ਦੇ ਵਿੱਚ ਨਹੀਂ ਵੀ ਆਉਂਦਾ, ਤਾਂ ਤੁਸੀਂ ਹਲਕਾ ਇਹਦੇ ਵਿੱਚ ਆਰੀ ਦਾ ਟੱਚ ਦਵਾ ਸਕਦੇ ਹੋ। ਦੇਖੋ ਜੀ, ਆਪਾਂ ਆਰੀ ਦਾ ਟੱਚ ਵੀ ਇੰਨਾ ਜ਼ਿਆਦਾ ਨਹੀਂ ਦਿੰਦੇ ਵੀ ਅੱਧ ਤੋਂ ਜਾਂ ਅੱਧੋ ਅੱਧ ਦਾ ਸੂਟ ਦਾ ਰੇਟ ਦਾ ਫਰਕ ਪੈ ਜੇ ਹਨਾ, ਉਹ ਕੰਮ ਨਹੀਂ ਹੋਊਗਾ। ਹਲਕਾ ਆਰੀ ਦਾ ਟੱਚ ਹੋਊਗਾ, ਪਤਾ ਵੀ ਨਹੀਂ ਲੱਗਦਾ ਵੀ ਉਹਦੇ ਵਿੱਚ ਆਰੀ ਦਾ ਕੰਮ ਕੀਤਾ ਹੋਇਆ ਹੈਗਾ। ਬਸ ਤੁਹਾਡਾ ਫਾਇਦਾ ਹੋ ਜਾਂਦਾ ਉਹਦੇ ਨਾਲ ਵੀ ਤੁਹਾਨੂੰ 1000 ਕੁ ਰੁਪਏ, 1500 ਰੁਪਏ ਸੂਟ ਆ ਜਿਹੜਾ ਸਸਤਾ ਪੈ ਜਾਂਦਾ ਉਹਦੇ ਨਾਲ। ਜੇ ਤੁਸੀਂ ਫੁੱਲ ਹੈਂਡ ਵਰਕ ਕਰਾਉਂਗੇ ਤਾਂ ਉਹਦੇ ਨਾਲ ਸੂਟ ਆ ਜਿਹੜਾ ਥੋੜ੍ਹਾ ਜਿਹਾ ਕੋਸਟਲੀ ਚਲਾ ਜਾਂਦਾ। ਲਓ ਜੀ, ਅਗਲਾ ਆ ਗਿਆ ਜੀ ਪਿਓਰ ਵੈਲਵਟ ਤੇ ਬਣਿਆ ਹੋਇਆ। ਇਹ ਆਪਾਂ ਨੇ ਕੀਤਾ ਜੀ ਪਿਓਰ ਵੈਲਵਟ ਤੇ ਸੂਟ ਰੈਡੀ ਹੋਇਆ ਹੋਇਆ। ਇਹਦਾ ਚਾਕਾਂ ਦਾ ਕੰਮ ਮਿਲੂਗਾ ਤੁਹਾਨੂੰ।
ਇਹ ਇਦਾਂ। ਲਓ ਜੀ, ਇਹਦਾ ਤੁਹਾਨੂੰ ਚਾਕਾਂ ਦਾ ਕੰਮ ਮਿਲੂਗਾ। ਇਹ ਵੀ ਪੂਰਾ ਫੁੱਲ ਹੈਂਡ ਵਰਕ ਦੇ ਵਿੱਚ ਕੰਮ ਹੋਇਆ ਹੋਇਆ ਜੀ। ਦੇਖੋ, ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ ਵੀ ਜਿਹੜੀ ਦੇ ਵਿੱਚ ਹਲਕਾ ਆਰੀ ਦਾ ਟੱਚ ਹੋਇਆ ਤਾਂ ਉਹ ਵੀ ਦੱਸਾਂਗੇ, ਜੇ ਤੁਹਾਨੂੰ ਪੂਰਾ ਫੁੱਲ ਹੈਂਡ ਵਰਕ ਦਾ ਕੰਮ ਹੈ ਜੀ, ਉਹ ਵੀ ਦੱਸਾਂਗੇ। ਇਹ ਆਪਾਂ ਨੇ ਉਹ ਤੇ ਸੌਰੀ, ਉਹ ਵੈਲਵਟ ਤੇ ਨਹੀਂ ਕੀਤਾ ਵੀ ਜਿਹੜੀ ਹੈ ਨਾ ਸਸਤੀ ਹੋਊਗੀ। ਸਲੀਨ ਵੈਲਵਟ ਦੇ ਵਿੱਚ ਆਪਾਂ ਨੇ ਕੰਮ ਕੀਤਾ। ਸਾਰੀ ਕਮੀਜ਼ ਦੇ ਵਿੱਚ ਇਹ ਨਾ ਹੈਂਡ ਦੀ ਜਿਹੜੀ ਆਪਾਂ ਗੁੜੀਆ ਦੇ ਸਾਡੀਆਂ ਦੇ ਫੈਂਡੀ ਸਿਲਕ ਦੇ ਸਿੱਪੀ ਨਾਲ ਵਰਕ ਕੀਤਾ ਤੇ ਉਹ ਸਿੱਪੀ ਦਾ ਵਰਕ ਹੋਇਆ ਹੋਇਆ ਜੀ। ਇਸ ਤਰ੍ਹਾਂ ਘੇਰ, ਚਾਕ ਤੇ ਬਾਜੂ ਦਾ ਕੰਮ ਰਹੂਗਾ। ਲਓ ਜੀ, ਦੇਖੋ, ਇਹੀ ਬੇਲ ਇਹਦੇ ਤੁਹਾਨੂੰ ਜਿਹੜੀ ਹੈਗੀ ਹੈ ਸਲਵਾਰ ਤੇ ਮਿਲੂਗੀ। ਇਹਦਾ ਗਲਾ ਨਹੀਂ ਹੈਗਾ। ਘੇਰਾ, ਚਾਕ, ਬਾਜੂ ਤੇ ਸਲਵਾਰ। ਲਓ ਜੀ, ਜੇ ਤਾਂ ਤੁਸੀਂ ਵੈਲਵਟ ਦੇ ਸੂਟਾਂ ਤੇ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਇਹੀ ਡਿਜ਼ਾਈਨ ਤੁਸੀਂ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਤਾਂ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਲਓ ਜੀ, ਇਹ ਵੈਲਵਟ ਦੇ ਵਿੱਚ ਬਣ ਕੇ ਆਇਆ ਜੀ ਆਪਣੇ ਕੋਲ ਸੂਟ। ਇਹ ਮੈਂ ਸਟਿਚਿੰਗ ਲਈ ਦੇਣੇ ਨੇ, ਤਾਂ ਜਲਦੀ ਜਲਦੀ ਆਪਾਂ ਵੀਡੀਓ ਬਣਾ ਰਹੇ ਹਾਂ। ਲਓ ਜੀ, ਇਹ ਮਿਲੂਗਾ ਤੁਹਾਨੂੰ ਟਿਸ਼ੂ ਸਿਮਰ ਤੇ। ਇਹ ਤੁਸੀਂ ਮੇਰੇ ਵਿਆਹ ਦੇ ਵਿੱਚ ਸੂਟ ਪਾਇਆ ਦੇਖਿਆ, ਪਰ ਇਹ ਸੂਟ ਤੇ ਨਾ ਵਰਕ ਅਲੱਗ ਤੋਂ ਹੈ, ਵਰਕ ਨਹੀਂ ਮੇਰੇ ਸੂਟ ਵਾਲਾ ਹੈਗਾ ਡਿਜ਼ਾਈਨ ਤੇ, ਪਰ ਕਲਰ ਕੰਟਰਾਸਟ ਮੇਰੇ ਸੂਟ ਵਾਲਾ ਇਹ। ਇਹ ਇਦਾਂ ਵੀ ਤੁਸੀਂ ਕਰ ਸਕਦੇ ਹੋ, ਕਲਰ ਕੰਟਰਾਸਟ ਤੁਸੀਂ ਕਰ ਸਕਦੇ ਹੋ ਮੇਰੇ ਵਾਲਾ, ਤੇ ਜੇ ਤੁਸੀਂ ਇਹਦੇ ਵਿੱਚ ਹੋਰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਇਹ ਵੀ ਤੁਹਾਨੂੰ ਫੁੱਲ ਪੂਰਾ ਹੈਂਡ ਵਰਕ ਦਾ ਕੰਪਲੀਟ ਮਿਲੂਗਾ। ਇਹਦਾ ਵੀ ਘੇਰਾ, ਚਾਕ ਹੈ ਸਾਰਾ ਗਾ ਜੀ। ਦੇਖੋ ਜੀ, ਇਹਦੇ ਵਿੱਚ ਆਪਾਂ ਨੇ ਜਿਹੜਾ ਹੈਗਾ ਇਸ ਤਰ੍ਹਾਂ ਕੱਟ ਦਾਣਾ ਤੇ ਮੋਤੀ ਲਾਇਆ ਵਿਚਕਾਰ। ਇਹ ਨਹੀਂ ਹੈਗਾ ਵੀ ਇੱਥੇ ਵੀ ਆਪਾਂ ਸਿੱਪੀ ਲਾਤੀ ਹੋਊ ਸੂਟ ਦੇ ਬਜਟ ਦੇ ਹਿਸਾਬ ਨਾਲ, ਹਨਾ। ਲਓ ਜੀ, ਇਸ ਤਰ੍ਹਾਂ ਇਹਦਾ ਬਾਜੂ ਦਾ ਕੰਮ ਰਹੂਗਾ। ਇਹਦੇ ਬਾਜੂ ਤੇ ਆਪਾਂ ਨੇ ਪੈਚ ਲਾ ਕੇ ਤੇ ਇਸ ਤਰ੍ਹਾਂ ਉੱਪਰ ਜਿਹੜਾ ਫਲਾਵਰ ਬਣਿਆ ਹੋਇਆ, ਪੂਰਾ ਹੈਂਡ ਵਰਕ ਦਾ ਇਹ ਜਿਹੜਾ ਹੈਗਾ ਜੀ। ਬਾਜੂ ਦਾ ਕੰਮ ਵੀ ਪੂਰਾ ਹੈਂਡ ਵਰਕ ਦਾ, ਉੱਪਰ ਤੱਕ ਸਾਰੀ ਬਾਜੂ ਤੇ ਕੰਮ ਆਊਗਾ ਜੀ। ਇਹ ਨਹੀਂ ਹੈਗਾ ਵੀ ਇਕੱਲਾ ਇੰਨਾ ਕੁ ਆ ਜਾਊਗਾ, ਸਾਰੀ ਬਾਜੂ ਦਾ ਕੰਮ ਰਹੂਗਾ ਇਹ। ਲਓ ਜੀ, ਦੇਖੋ, ਜੇ ਤੁਸੀਂ ਐਦਾਂ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਾ ਸਕਦੇ ਹੋ ਜੀ। ਕ੍ਰਸ਼ ਸਿਮਰ ਦੇ ਵਿੱਚ ਪੂਰਾ ਸੂਟ ਬਣਿਆ ਹੋਇਆ ਜੀ। ਇਸ ਤਰ੍ਹਾਂ ਇਹਦੀ ਆਫ ਵਾਈਟ ਲਾਈਨਾਂ ਵਾਲੀ ਸਲਵਾਰ ਰਹੂਗੀ ਜੀ। ਜਦੋਂ ਤੁਸੀਂ ਨਾਪ ਭੇਜਦੇ ਹੋ, ਸਲਵਾਰ ਤੇ ਕੰਮ ਦੇਖੋ, ਪੂਰਾ ਫਿਨਿਸ਼ਿੰਗ ਵਾਲਾ ਰਹੂਗਾ। ਲਓ ਜੀ, ਸਾਰਾ ਕੰਮ ਓਕੇ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਲਿਓ ਜੀ। ਇਹ ਆਪਾਂ ਸਟਿਚਿੰਗ ਲਈ ਦੇਣੇ ਨੇ ਜੀ ਤਿੰਨੋਂ ਸੂਟ ਮੈਂ ਜਿਹੜੇ ਇਸ ਤੋਂ ਪਹਿਲਾਂ ਦਿਖਾ ਦਿੱਤੇ ਨੇ ਤੁਹਾਨੂੰ। ਬਾਕੀ ਦੇਖਦੀ ਹਾਂ ਹਜੇ ਕੁਛ ਕੁ ਦੇ ਦੁਪੱਟੇ ਡਾਈ ਕਰਵਾਉਣੇ ਨੇ। ਅੱਜ ਵਾਲੇ ਸੂਟ ਸਾਰੇ ਤੁਹਾਨੂੰ ਹੈਂਡ ਵਰਕ ਦੇ ਮਿਲਣਗੇ। ਲਓ ਜੀ, ਇਹ ਤੁਹਾਨੂੰ ਮਿਲੂਗੀ ਜੀ ਸ਼ਾਰਟ ਕੁੜਤੀ। ਦੇਖੋ, ਜੇ ਤੁਹਾਨੂੰ ਪਸੰਦ ਹੈ, ਇਹ ਜਾਰਜਟ ਤੇ ਬਣੀ ਹੋਈ ਹੈ। ਬਾਕੀ ਤੁਸੀਂ ਜੇ ਕਿਸੇ ਵੀ ਹੋਰ ਫੈਬਰਿਕ ਤੇ ਜਾਣਾ ਚਾਹੁੰਦੇ ਹੋ, ਤੁਸੀਂ ਜਾ ਸਕਦੇ ਹੋ। ਇਸ ਤਰ੍ਹਾਂ ਗਲੇ ਦਾ ਅਨੀਅਨ ਜਿਹਾ ਕਲਰ ਹੈ, ਪੀਚ ਅਨੀਅਨ ਜਿਹਾ ਕਲਰ। ਇਹ ਲਹਿੰਗੇ ਨਾਲ ਤਿਆਰ ਹੋਈ ਹੈ। ਲਹਿੰਗਾ ਜਿਹੜਾ ਇਹਦਾ ਪਲੇਨ ਰਹੂਗਾ। ਦੇਖੋ ਜੀ, ਇਸ ਤਰ੍ਹਾਂ ਗਲੇ ਤੇ ਪੂਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ। ਸਿੱਪੀ, ਕੱਟ ਦਾਣਾ ਜਿਹੜਾ ਦਬਕਾ ਵਗੈਰਾ ਲਾ ਕੇ, ਦੇਖੋ ਜੀ, ਪੂਰਾ ਓਕੇ ਕੰਪਲੀਟ ਕੰਮ ਹੋਇਆ ਹੋਇਆ ਇਹਦੇ ਵਿੱਚ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਐਦਾਂ ਦੇ ਤੁਸੀਂ ਨੇ ਕਰਵਾਉਣੇ, ਜੇ ਤੁਸੀਂ ਇਹੀ ਡਿਜ਼ਾਈਨ ਹੈ ਨਾ ਪੂਰੇ ਸੂਟ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਹੋ ਜਾਏਗਾ ਜੀ।
ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਤੁਹਾਨੂੰ ਸਿਮਰ ਔਰਗੈਂਜਾ ਤੇ ਬਣਿਆ ਹੋਇਆ। ਇਹ ਥੋੜਾ ਜਿਹਾ ਨਾ ਫੈਂਡੀ ਸਿਲਕ ਵਾਂਗੂ ਸਲਿੱਪਰੀ ਜੀ ਹੁੰਦੀ ਹੈ ਇਹ ਫੈਬਰਿਕ। ਲਓ ਜੀ, ਇਹਦਾ ਡਿਜ਼ਾਈਨ ਦਿਖਾ ਦਈਏ ਆਪਾਂ ਤੁਹਾਨੂੰ। ਇਹ ਵਾਲੀ, ਇਹ ਪੁੱਠਾ ਆ ਗਿਆ। ਲਓ ਜੀ, ਦੇਖੋ, ਇਸ ਤਰ੍ਹਾਂ ਇਹਦੇ ਨਾਲ ਗਲੇ ਤੇ ਕੰਮ ਰਹੂਗਾ। ਇਹਦੇ ਵਿੱਚ ਹਲਕਾ ਆਰੀ ਦਾ ਟੱਚ ਆਪਾਂ ਨੇ ਦਿੱਤਾ ਹੈ ਜੀ। ਆਪਾਂ ਐਵੇਂ ਤੁਹਾਨੂੰ ਗਲਤ ਰਾਏ ਦਈਏ, ਹਨਾ? ਇਹਦੇ ਵਿੱਚ ਹਲਕਾ ਆਰੀ ਦਾ ਟੱਚ ਦਿੱਤਾ ਹੋਇਆ ਜੀ, ਪਤਾ ਵੀ ਨਹੀਂ ਲੱਗਦਾ। ਦੇਖੋ, ਇਹ ਤੇ ਕੰਮ ਨਾ ਜਿਹੜਾ ਹੈਗਾ, ਇਹਦਾ ਬਾਜੂ ਦਾ ਕੰਮ ਹੈਵੀ ਰਹੂਗਾ। ਇਹ ਸਾਰੀ ਬਾਜੂ ਹੈ ਜਿਹੜੀ ਇਦਾਂ ਆਊਗੀ। ਦੇਖੋ, ਲਓ ਜੀ, ਪੂਰਾ ਬਾਜੂ ਦਾ ਕੰਮ ਹੈ, ਵਿਚਾਲੋਂ ਕੱਟ ਪਏਗਾ ਜੀ। ਜੇ ਪਵਾਉਣਾ ਤੁਸੀਂ ਪਵਾ ਸਕਦੇ ਹੋ, ਜੇ ਨਹੀਂ ਪਵਾਉਣਾ ਤਾਂ ਤੁਸੀਂ ਨਾ ਵੀ ਪਵਾਇਓ। ਪੂਰਾ ਕੰਮ ਜਿਹੜਾ ਹੈਵੀ ਹੋਇਆ ਹੋਇਆ ਜੀ ਇਹਦੇ ਉੱਪਰ। ਇਹ ਹੋ ਗਿਆ ਜੀ ਬਾਜੂ ਦਾ ਤੇ ਗਲੇ ਦਾ ਕੰਮ। ਤੇ ਇਹਦੇ ਜਿਹੜਾ ਹੈਗਾ ਜੀ ਸਲਵਾਰ ਦੇ ਪੌਂਚੇ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਇਦਾਂ ਦੇ ਸੂਟ ਤੁਸੀਂ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਇਹ ਸਾਨੂੰ ਕਾਹਲੀ ਕਾਹਲੀ ਸੂਟ ਆਏ ਨੇ ਹਜੇ, ਮੈਨੂੰ ਕਾਰੀਗਰ ਦੇ ਰੇਟਾਂ ਦਾ ਤਾਂ ਕੁਝ ਨਹੀਂ ਪਤਾ ਜੀ। ਇਸੇ ਫਿਰ ਤੁਸੀਂ ਕਹੋਗੇ ਹਨਾ ਵੀ ਰੇਟ ਦੱਸੋ ਸਾਨੂੰ, ਕੋਈ ਗੱਲ ਨਹੀਂ, ਆਪਾਂ ਦੱਸ ਦਾਂਗੇ ਤੁਹਾਨੂੰ ਵੀਡੀਓ 'ਚ ਰੇਟ। ਹਜੇ ਮੇਰੇ ਕੋਲ ਟਾਈਮ ਨਹੀਂ, ਮੈਂ ਬਾਜ਼ਾਰ ਵੀ ਜਾਣਾ। ਲਓ ਜੀ, ਅਗਲਾ ਆ ਗਿਆ ਜੀ ਇਹ ਮਜੈਂਟਾ ਕਲਰ, ਖਾਦੀ ਸਿਲਕ ਤੇ ਬਣਿਆ ਹੋਇਆ। ਇਹ ਤੁਸੀਂ ਨੇ ਜਿਵੇਂ ਹੁਣ ਆਪਣੇ ਕੋਲੇ ਜਾਪਾਨ ਸਿਲਕ ਆ ਗਈ, ਉਹਦੇ ਉੱਪਰ ਬਣਵਾਉਣਾ ਜੇ, ਵਰਕ ਬਹੁਤ ਸੋਹਣਾ ਬਣੂਗਾ। ਲਓ ਜੀ, ਸਾਰਾ ਫੁੱਲ ਹੈਂਡ ਵਰਕ ਦੇ ਵਿੱਚ ਕੰਮ ਰਹੂਗਾ ਜੀ। ਦੇਖੋ, ਕੰਮ ਦੇਖੋ ਪੂਰਾ ਵਧੀਆ। ਇਹ ਗਲੇ ਤੋਂ ਲੈ ਕੇ ਸਟਾਰਟ ਹੋਊਗਾ ਜੀ। ਲਓ ਜੀ, ਓਕੇ, ਇੱਕ ਨੰਬਰ ਕੰਮ ਮਿਲੂਗਾ ਤੁਹਾਨੂੰ ਇਸ ਤਰ੍ਹਾਂ ਦਾ। ਦੇਖੋ ਜੀ, ਸਾਰੀ ਸ਼ਰਟ ਦੇ ਵਿੱਚ ਪੂਰੀ ਡਿਜ਼ਾਈਨਿੰਗ ਬਣੀ ਹੋਈ ਆ। ਘੇਰ ਤੇ ਵੀ ਪੂਰਾ ਕੰਮ ਮਿਲੂਗਾ ਤੁਹਾਨੂੰ। ਘੇਰ ਦਾ ਕੰਮ ਦੇਖੋ ਕਿੰਨਾ ਹੈਵੀ ਹੋਇਆ ਹੈ। ਸਾਰੀ ਸ਼ਰਟ ਤੇ ਪੂਰਾ ਕੰਮ ਹੈ ਹੈਂਡ ਵਰਕ ਦਾ। ਤੇ ਇਸ ਤਰ੍ਹਾਂ ਇਹਦੇ ਆਪਾਂ ਤੁਹਾਨੂੰ ਇਹਦੇ ਸਲਵਾਰ ਤੇ ਕੰਮ ਨਹੀਂ ਹੋਣਾ ਜੀ। ਇਹਦੀ ਜਿਹੜੀ ਬਾਜੂ ਆ, ਉਹ ਵੀ ਪੂਰਾ ਬਾਜੂ ਤੇ ਵੀ ਉਨਾ ਹੀ ਕੰਮ ਰਹੂਗਾ। ਦੇਖੋ, ਅੱਜ ਕੱਲ ਇਹ ਨਹੀਂ ਹੈਗਾ ਜੀ ਹਨਾ, ਅਗਲਾ ਕੱਲੀ ਸ਼ਰਟ ਦਾ ਕੰਮ ਦੇਖ ਲੈਂਦਾ, ਇਹ ਬਾਜੂ ਦਾ ਨਹੀਂ ਦੇਖਦਾ। ਉਨਾ ਹੀ ਕੰਮ ਬਾਜੂ ਤੇ ਹੋ ਗਿਆ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਇਹ ਆਪਾਂ ਨੇ ਕੀਤਾ ਜੀ ਖਾਦੀ ਸਿਲਕ ਤੇ। ਜੇ ਤੁਸੀਂ ਕਿਸੇ ਹੋਰ ਫੈਬਰਿਕ ਤੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਲਓ ਜੀ, ਬਹੁਤ ਸੋਹਣੀ ਚੀਜ਼ ਹੈ ਜਿਹੜੀ ਰੈਡੀ ਹੋਈ ਹੋਈ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਓ। ਬਾਕੀ ਸੂਟ ਤਾਂ ਕਾਫੀ ਆਏ ਪਏ ਨੇ, ਹੁਣ ਮੈਂ ਜਲਦੀ ਜਾਣਾ ਜੀ। ਵੀਡੀਓ ਹੁਣ ਨਾਲ ਹੁੰਦੇ ਆਪਾਂ ਜਿਹੜੇ ਜਿਹੜੇ ਜਲਦੀ ਤਿਆਰ ਕਰਵਾ ਕੇ ਦੇਣੇ ਨੇ ਭੈਣਾਂ ਨੂੰ, ਆਪਾਂ ਉਹਨਾਂ ਉਹਨਾਂ ਦੀ ਵੀਡੀਓ ਅਪਲੋਡ ਕਰ ਰਹੇ ਹਾਂ ਨਾਲ ਹੁੰਦੇ, ਕੀ ਕਰੀਏ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ 8-9 ਸੂਟ ਦਿਖਾ ਦਿੱਤੇ ਨੇ, ਹੈਂਡ ਵਰਕ ਦੇ ਸੂਟ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਇੱਕ ਮੇਰਾ ਜਿਹੜਾ ਤੁਸੀਂ ਦੇਖਿਆ ਹੋਊਗਾ, ਇਹ ਜਾਗੋ ਤੇ ਬਣਿਆ ਹੋਇਆ ਸੂਟ ਮੋਰਨੀਆਂ ਵਾਲਾ, ਇਹ ਬਣ ਕੇ ਤਾਂ ਕਿਸੇ ਹੋਰ ਦੀਦੀ ਦਾ ਰੈਡੀ ਹੋਇਆ ਸੀਗਾ, ਪਰ ਹੁਣ ਇੱਕ ਐਮਰਜੈਂਸੀ ਆ ਗਈ ਜੀ, ਉਹਨਾਂ ਲਈ ਆਪਾਂ ਨੂੰ ਇਹ ਸੂਟ ਰੈਡੀ ਕਰਵਾਉਣਾ ਪਊਗਾ। ਪਰ ਉਹਨਾਂ ਨੇ ਗਲੇ ਦਾ ਕੰਮ ਸਕਿਪ ਕਰਾਇਆ ਤੀ, ਹੁਣ ਮੈਰਿਜ ਵਿੱਚ ਆ ਗਈ, ਉਹਨਾਂ ਨੂੰ ਗਲੇ ਦੇ ਕੰਮ ਵਾਲਾ ਮੈਂ ਕਿਹਾ ਵੀ ਮੇਰੇ ਕੋਲੇ ਬਣਿਆ ਪਿਆ, ਤੁਸੀਂ ਉਹ ਲੈ ਲਓ ਜੇ ਤੁਹਾਡੀ ਮੈਰਿਜ ਵਿੱਚ ਆ ਰਹੀ ਹੈ, ਹਨਾ। ਇਸ ਤਰ੍ਹਾਂ ਗਲੇ ਤੇ ਕੰਮ ਹੋਊਗਾ ਜੀ ਸਾਰਾ, ਤੁਸੀਂ ਦੇਖਿਆ ਹੋਇਆ ਮੇਰੇ ਪਾਇਆ ਹੋਇਆ। ਤੇ ਇਹ ਵਾਲਾ ਘੇਰ ਤੇ ਕੰਮ ਹੋਊਗਾ, ਬਾਜੂ ਦਾ ਕੰਮ ਵੀ ਇਹਦਾ ਪੂਰਾ ਰਹੂਗਾ ਜੀ। ਦੇਖੋ, ਆਪਾਂ ਬਾਜੂ ਤੇ ਵੀ ਕੰਮ ਪੂਰਾ ਰੱਖਦੇ ਹਾਂ ਜੀ ਨਾਲ, ਇਹ ਨਹੀਂ ਹੈਗਾ ਵੀ ਕੱਲੀ ਇਹ ਵਾਲੀ ਬੇਲ ਪਾ ਦਾਂਗੇ।
ਇਹ ਚੀਜ਼ ਨਹੀਂ ਹੋਊਗੀ। ਇਹਦਾ ਵੀ ਮੈਂ ਦੁਪੱਟਾ ਡਾਈ ਕਰਾ ਕੇ, ਫਿਨਿਸ਼ਿੰਗ ਕਰਾ ਕੇ ਆਪਾਂ ਪਾਰਸਲ ਲਗਾਉਣਾ। ਵਧੀਆ ਯਾਦ ਆ ਗਿਆ ਟਾਈਮ ਤੇ। ਚਲੋ ਜੀ, ਹੁਣ ਆਪਾਂ ਤੁਹਾਨੂੰ 8-9 ਸੂਟ ਦਿਖਾ ਦਿੱਤੇ ਨੇ, ਸਾਰੇ ਹੈਂਡ ਵਰਕ ਦੇ ਸੂਟ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ ਤੇ ਵਰਕ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਕੱਲ੍ਹ ਨੂੰ ਮਿਲਦੇ ਹਾਂ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।